ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਸ ਕਰਦਾ ਤੁਸੀਂ ਸਾਰੇ ਹੀ ਠੀਕ ਹੋਵੋਗੇ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਆਪਾਂ ਗੁਰਬਾਣੀ ਦੇ ਆਧਾਰ ਤੇ ਕੋਈ ਨਾ ਕੋਈ ਵਿਚਾਰ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੁੰਦੇ ਰਹਿੰਦੇ ਹਾਂ। ਅੱਜ ਆਪਾਂ ਗੱਲ ਕਰਨੀ ਆ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰਦੇ ਹਾਂ ਨਾ, ਭਲਿਓ ਸੱਚ ਕਰਕੇ ਜਾਣਿਓ, ਗੁਰੂ ਗ੍ਰੰਥ ਸਾਹਿਬ ਨਾ ਸਾਰੀ ਮਨੁੱਖਤਾ ਦੇ ਸਾਂਝੇ ਗੁਰੂ ਹੈ। ਸਾਰੇ ਸੰਸਾਰ ਨੂੰ ਜੀਵਨ ਜਾਂਚ ਦੇਣ ਵਾਲੀ ਗੁਰਬਾਣੀ ਹੈ। 35 ਮਹਾਂਪੁਰਸ਼ਾਂ ਦੀ ਬਾਣੀ ਹੈ, ਜਿਨ੍ਹਾਂ 'ਚ ਕੋਈ ਵੀ ਫਰਕ ਨਹੀਂ ਰੱਖਿਆ, ਕਿਸੇ ਵੀ ਚੀਜ਼ ਦਾ ਕੋਈ ਫਰਕ ਨਹੀਂ ਪਾਇਆ। ਚਾਹੇ ਕੋਈ ਮਹਾਂਪੁਰਸ਼ ਇਸ ਦੁਨੀਆ ਤੇ 1170 ਚ ਆਇਆ, ਚਾਹੇ ਕੋਈ ਮਹਾਂਪੁਰਸ਼ ਇਸ ਦੁਨੀਆ ਤੇ 1173 ਚ ਆਇਆ, ਚਾਹੇ ਕੋਈ ਬਹੁਤ ਵਰ੍ਹੇ ਪਿੱਛੋਂ 1469 ਚ ਆਇਆ, ਪਰ ਕਮਾਲ ਦੀ ਗੱਲ ਪਤਾ ਕੀ ਹੈ? ਕਮਾਲ ਦੀ ਗੱਲ ਇਹ ਹੈ ਕਿ ਵਿਚਾਰਧਾਰਾ ਸਾਰਿਆਂ ਦੀ ਇੱਕ ਹੀ ਹੈ। ਬੜੀ ਸੋਚਣ ਵਾਲੀ ਗੱਲ ਹੈ। ਤੇ ਅੱਜ ਜਿਹੜੇ ਅਸੀਂ ਦਾਅਵੇ ਕਰਦੇ ਫਿਰਦੇ ਹਾਂ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕਿਤੇ ਸਿਰ ਹੀ ਨਹੀਂ ਝੁਕਾਉਂਦੇ, ਤੇ ਕਮਾਲ ਦੀ ਗੱਲ ਪਤਾ ਸਾਡੇ 'ਚ ਕੀ ਹੈ? ਹੈਰਾਨ ਹੋਣ ਵਾਲੀ ਗੱਲ ਹੈ ਕਿ ਸਾਡੀ ਵਿਚਾਰਧਾਰਾ ਨਹੀਂ ਮਿਲਦੀ, ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ 35 ਮਹਾਂਪੁਰਸ਼ ਬੈਠੇ ਆ, ਉਹਨਾਂ ਸਾਰਿਆਂ ਦੀ ਵਿਚਾਰਧਾਰਾ ਇੱਕ ਆ। ਕਮਾਲ ਦੀ ਗੱਲ ਨਹੀਂ ਹੈ? ਮੈਂ ਇੱਕ ਗੱਲ ਹੋਰ ਵੀ ਕਰਦਾ ਜਾਵਾਂ, ਜਿਹੜੀ ਬਾਣੀ ਹੈ ਨਾ ਗੁਰੂ ਗ੍ਰੰਥ ਸਾਹਿਬ ਦੀ, ਇਹ ਬਾਣੀ ਸਾਰੀ ਸੱਚ ਦਾ ਹੁੱਕਾ ਹੈ। ਇਹ ਸਾਨੂੰ ਦੱਸਦੀ ਹੈ ਵੀ ਸੱਚ ਦੇ ਮਾਰਗ ਤੇ ਚੱਲ ਕੇ ਸੱਚੀ ਕਿਰਤ ਕਰਨੀ ਹੈ, ਤੇ ਜਿਹਦੇ ਮਾਲਕ ਨੇ ਤੈਨੂੰ ਦੁਨੀਆ ਤੇ ਭੇਜਿਆ, ਉਸ ਮਾਲਕ ਦਾ ਤੂੰ ਚਿੰਤਨ ਕਰਨਾ, ਉਹਦੀ ਸਿਫਤ ਸਲਾਹ ਕਰਨੀ, ਬਸ ਉਹਦੀ ਯਾਦ ਦੇ ਵਿੱਚ ਰਹਿਣਾ। ਇਹ ਬੜੀ ਸੱਚੀ ਗੱਲ ਦੱਸਦੇ, ਸੱਚੀ ਮਾਰਗ ਤੇ ਸੱਚੇ ਦੀ ਗੱਲ ਕਰਦੀ ਹੈ, ਹੋਰ ਕੋਈ ਗੱਲ ਹੀ ਨਹੀਂ ਹੈ ਵਿੱਚ। ਇਹ ਉਪਦੇਸ਼ ਹੈ ਇੱਕ ਮਨੁੱਖਤਾ ਦੇ ਜੀਵਨ ਨੂੰ। ਤੇ ਅੱਜ ਆਪਾਂ ਗੱਲ ਵੀ ਬਸ ਇਹੀ ਕਰਨੀ ਹੈ ਕਿ ਜਦੋਂ ਆਪਾਂ ਬਾਬੇ ਫਰੀਦ ਦੀ ਬਾਣੀ ਪੜ੍ਹਦੇ ਹਾਂ ਨਾ, ਉਹਦੇ ਵਿੱਚ ਸ਼ਬਦ ਆਉਂਦਾ। ਵੈਸੇ ਤਾਂ ਮੈਂ ਇੱਕ ਗੱਲ ਹੋਰ ਵੀ ਤੁਹਾਡੇ ਨਾਲ ਉਦੋਂ ਪਹਿਲਾਂ ਸਾਂਝੀ ਕਰਾਂ ਕਿ ਜਿਹੜੇ ਬਾਣੀ ਦਾ ਤੁਸੀਂ ਸ਼ਬਦ ਚਾਹੇ ਉਹ ਅੱਜ ਪੜ੍ਹਿਓ, ਚਾਹੇ ਕੱਲ੍ਹ ਨੂੰ ਪੜ੍ਹ ਲਿਓ, ਐ ਨਹੀਂ ਹੋ ਸਕਦਾ ਕਿ ਜਿਹੜਾ ਤੁਸੀਂ ਸ਼ਬਦ ਅੱਜ ਪੜ੍ਹਿਆ ਬਾਣੀ ਦਾ ਵੀ ਕੱਲ੍ਹ ਨੂੰ ਬੇਰਸਾ ਹੋ ਜਾਏਗਾ, ਵੀ ਉਹ 'ਚ ਰਸ ਨਹੀਂ ਆਉਣਾ, ਇਦਾਂ ਦੀ ਗੱਲ ਨਹੀਂ ਹੈ। ਕਿਉਂਕਿ ਗੁਰੂ ਨੇ ਕਿਹਾ ਬਾਣੀ ਦੇ ਵਿੱਚ, ਕਹਿੰਦਾ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ। ਇਹ ਜਿਹੜੀ ਬਾਣੀ ਹੈ ਨਿਰੰਕਾਰ ਦਾ ਰੂਪ ਆ ਭਲਿਓ, ਜਿਹਨੂੰ ਆਪਾਂ ਭਾਵਨਾ ਬਣਾ ਕੇ ਨਾ ਸੱਚੇ ਮਨ ਨਾਲ, ਮਨ ਦੇ ਟਿਕਾਊ ਨਾਲ ਪੜ੍ਹਾਂਗੇ, ਜਿਹਨੂੰ ਗੁਰੂ ਨੇ ਕਿਹਾ ਮਨ ਤੂੰ ਜੋਤ ਸਰੂਪ ਹੈ, ਉਹ ਬਹੁਤ ਵੱਡੀ ਇੱਕ ਸ਼ਕਤੀ ਹੈ, ਬਹੁਤ ਵੱਡੀ ਇੱਕ ਸ਼ਕਤੀ ਹੈ ਮਨ। ਜੇ ਤੁਸੀਂ ਮਨ ਨੂੰ ਟਿਕਾ ਕੇ, ਮਨ ਨੂੰ ਟਿਕਾ ਕੇ ਬਾਣੀ ਪੜ੍ਹੋਗੇ ਨਾ, ਸੱਚ ਕਰਕੇ ਜਾਣਿਓ, ਇਹ ਬ੍ਰਹਮ ਗਿਆਨ ਹੈ, ਕਿਸੇ ਕਵੀ ਦੀ ਲਿਖੀ ਹੋਈ ਕਵਿਤਾ ਨਹੀਂ ਹੈ।
ਇਹਨੂੰ ਬਸ ਸੱਚੀ ਭਾਵਨਾ ਦੇ ਨਾਲ ਇੱਕ ਵਾਰੀ ਇਹਦੇ ਚਰਨਾਂ 'ਚ ਸਿਰ ਟੇਕ ਕੇ ਤੁਸੀਂ ਪੜ੍ਹਨਾ ਕਰੋ, ਇਹ ਤੇ ਵਿਚਾਰ ਕਰੋ, ਬਸ ਫਿਰ ਇੰਨਾ ਰਸ ਹੈ ਨਾ ਬਾਣੀ 'ਚ, ਜਦੋਂ ਇੱਕ ਵਾਰੀ ਤੁਸੀਂ ਇਹਦੇ ਵਿੱਚ ਉਤਰ ਗਏ ਨਾ, ਬਸ ਫਿਰ ਡੁੱਬਦੇ ਹੀ ਜਾਓਗੇ, ਫਿਰ ਤੁਹਾਨੂੰ ਇਹਦੇ ਵਿੱਚੋਂ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ। ਤੇ ਅੱਜ ਆਪਾਂ ਬਾਬਾ ਸ਼ੇਖ ਫਰੀਦ ਜੀ ਦਾ ਜਿਹੜਾ ਸ਼ਬਦ ਆ ਨਾ, ਉਹਦੇ ਤੇ ਗੱਲ ਕਰਨੀ ਆ ਕਿ ਕਿਵੇਂ ਆਪਾਂ ਨੂੰ ਬਾਬਾ ਜੀ ਸਾਡੇ ਜ਼ਿੰਦਗੀ ਬਾਰੇ ਸਮਝਾ ਰਹੇ ਕਿ ਭਲਿਆ, ਤੂੰ ਕੁਛ ਦਿਨਾਂ ਲਈ ਇਸ ਦੁਨੀਆ ਤੇ ਆਇਆ ਤੇ ਸੱਚ ਕਰਕੇ ਜਾਣੀ, ਇੱਕ ਦਿਨ ਤੂੰ ਇਸ ਦੁਨੀਆ ਤੋਂ ਚਲਿਆ ਜਾਏਗਾ, ਇਸ ਦੁਨੀਆ ਤੋਂ ਤੂੰ ਚਲਿਆ ਜਾਏਗਾ ਇੱਕ ਦਿਨ। ਤੇ ਬਾਬਾ ਸ਼ੇਖ ਫਰੀਦ ਜੀ ਪਤਾ ਕੀ ਕਹਿੰਦੇ ਆ? ਬੋਲੇ ਸ਼ੇਖ ਫਰੀਦ ਪਿਆਰੇ ਅੱਲਾ ਲੱਗੇ। ਬਾਬਾ ਸ਼ੇਖ ਫਰੀਦ ਜੀ ਕਹਿੰਦਾ, ਓ ਪਿਆਰਿਆ, ਜਿਹੜੇ ਮਾਲਕ ਨੇ ਤੈਨੂੰ ਭੇਜਿਆ ਨਾ, ਉਹਦੇ ਚਰਨਾਂ ਦੇ ਵਿੱਚ ਜੁੜਨਾ ਕਰ, ਉਹਦੀ ਯਾਦ ਵਿੱਚ। ਮੈਂ ਇੱਥੇ ਇੱਕ ਹੋਰ ਗੱਲ ਕਰਦਾ ਜਾਵਾਂ, ਅੱਲਾ ਸ਼ਬਦ ਆਇਆ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ, ਇਹ 'ਚ 35 ਮਹਾਂਪੁਰਸ਼ ਬੈਠੇ ਆ। ਭਲਿਓ, ਇੱਥੇ ਚਾਹੇ ਕੋਈ ਰਾਮ ਸ਼ਬਦ ਕਹਿੰਦਾ, ਚਾਹੇ ਕੋਈ ਅੱਲਾ ਕਹਿੰਦਾ, ਇੱਥੇ ਕੋਈ ਝਗੜਾ ਨਹੀਂ ਹੈ। ਨਹੀਂ ਤਾਂ ਕਈ ਜਗ੍ਹਾ ਤੇ ਜਾ ਕੇ ਦੇਖਿਓ, ਕਿਤੇ ਰਾਮ ਬੋਲਣਾ ਮਨ੍ਹਾ ਤੇ ਕਿਤੇ ਅੱਲਾ ਜਾ ਕੇ। ਇਹ ਸਾਂਝੀ ਵਾਰਤਾ, ਸਾਂਝੀ ਗੁਰਬਾਣੀ ਮਨੁੱਖਤਾ ਦੀ ਆ। ਤੇ ਬਾਬਾ ਸ਼ੇਖ ਫਰੀਦ ਜੀ ਕਹਿੰਦੇ ਆ, ਬੋਲੇ ਸ਼ੇਖ ਫਰੀਦ ਪਿਆਰੇ ਅੱਲਾ ਲੱਗੇ, ਇਹ ਤਨ ਹੋਸੀ ਖਾਕ ਨਿਮਾਣੀ ਗੌਰ ਕਰੇ। ਬਾਬਾ ਜੀ ਕਹਿੰਦੇ, ਪਿਆਰਿਆ, ਉਸ ਮਾਲਕ ਦੇ ਚਰਨਾਂ ਦੇ ਵਿੱਚ ਜੁੜਨਾ ਕਰ। ਇਹ ਜਿਹੜਾ ਤੇਰਾ ਸਰੀਰ ਆ ਨਾ, ਇੱਕ ਦਿਨ ਕਬਰ ਦੇ ਥੱਲੇ, ਨੀਵੀਂ ਕਬਰ ਦੇ ਥੱਲੇ ਆ ਕੇ ਮਿੱਟੀ ਬਣ ਜਾਏਗਾ। ਬਾਬਾ ਜੀ ਮੁਸਲਮਾਨ ਧਰਮ ਦੇ ਨਾਲ ਸੰਬੰਧਿਤ ਆ, ਤਾਂ ਕਰਕੇ ਕਬਰ ਦੀ ਗੱਲ ਕਰਦੇ ਆ। ਭਲਿਓ, ਚਾਹੇ ਅੱਗ 'ਚ ਸੜ ਕੇ ਸਵਾਹ ਬਣਿਓ, ਚਾਹੇ ਮਿੱਟੀ ਬਣਿਓ, ਚਾਹੇ ਕਬਰ ਦੇ ਥੱਲੇ ਦੱਬ ਕੇ ਮਿੱਟੀ ਬਣਿਓ, ਸੱਚ ਕਰਕੇ ਜਾਣਿਓ, ਬਣਨਾ ਤਾਂ ਇੱਕ ਦਿਨ ਮਿੱਟੀ ਆ। ਤਾਂ ਕਰਕੇ ਬਾਬਾ ਸ਼ੇਖ ਫਰੀਦ ਜੀ ਕਹਿੰਦੇ ਆ, ਬੋਲੇ ਸ਼ੇਖ ਫਰੀਦ ਆਜ ਮਲਾਵਾ ਟਾਕਮ ਕੁੰਜੜੀਆਂ ਮਨੋਂ ਮਚਿੰਦੜੀਆਂ। ਸ਼ੇਖ ਫਰੀਦ ਜੀ ਕਹਿੰਦੇ, ਇਹ ਜਿਹੜੇ ਤੇਰੇ ਮਨ ਨੂੰ ਮਚਾਉਣ ਵਾਲੀਆਂ ਇੰਦਰੀਆਂ ਨਾ, ਮਨੋਂ ਮਚਿੰਦੜੀਆਂ ਦਾ ਮਤਲਬ ਮਨ ਨੂੰ ਮਚਾਉਣ ਵਾਲੀਆਂ। ਟਾਕਮ ਹੁੰਦਾ ਕਾਬੂ ਕਰਨਾ, ਕੁੰਜੜੀਆਂ ਇੰਦਰੀਆਂ। ਜਿਹੜੇ ਤੇਰੇ ਮਨ ਨੂੰ ਮਚਾਉਣ ਵਾਲੀਆਂ ਤੇਰੀਆਂ ਇੰਦਰੀਆਂ ਨਾ, ਇਹ ਮਚਾਉਂਦੀਆਂ ਨਾ, ਕਦੇ ਇੰਦਰੀਆਂ ਕਾਮ ਵੱਲ ਨੂੰ ਭੱਜਦੀਆਂ, ਕਦੇ ਲੋਭ ਵੱਲ ਨੂੰ ਤੇ ਕਦੇ ਮੋਹ ਵੱਲ ਨੂੰ। ਤੇ ਬਾਬਾ ਸ਼ੇਖ ਫਰੀਦ ਜੀ ਕਹਿੰਦੇ, ਆਜ ਮਲਾਵਾ ਸ਼ੇਖ ਫਰੀਦ ਟਾਕਮ ਕੁੰਜੜੀਆਂ। ਜੇ ਆਜ ਮਲਾਵਾ ਦਾ ਮਤਲਬ ਜੇ ਤੂੰ ਇਸ ਜਨਮ ਦੇ ਵਿੱਚ ਆਪਣੇ ਇੰਦਰੀਆਂ ਤੇ ਕਾਬੂ ਪਾ ਕੇ ਉਸ ਮਾਲਕ ਦੇ ਨਾਲ ਨਾ ਨਾ ਜੁੜਿਆ, ਤੇ ਫਿਰ ਤੂੰ ਇੱਕ ਦਿਨ ਮਿੱਟੀ ਬਣ ਜਾਣਾ, ਰਹਿਣਾ ਕੱਖ ਨਹੀਂ ਹੈ। ਤਾਂ ਕਰਕੇ ਅੱਗੇ ਜਾ ਕੇ ਬਾਬਾ ਜੀ ਕਹਿੰਦੇ ਆ, ਕਹਿੰਦੇ ਜੇ ਜਾਣਾ ਮਰ ਜਾਈਏ ਘੁੰਮ ਨਾ ਆਈਏ। ਬਾਬਾ ਸ਼ੇਖ ਫਰੀਦ ਕਹਿੰਦੇ ਜੇ ਪਤਾ ਹੈ ਵੀ ਆਪਾਂ ਮਰ ਜਾਣਾ ਤੇ ਦੁਬਾਰਾ ਇੱਥੇ ਆਉਣਾ ਨਹੀਂ ਹੈ। ਇੱਕ ਗੱਲ ਦੱਸਿਓ ਭਲਿਓ, ਜਾਣਦੇ ਤੁਸੀਂ ਵੀ ਆ ਸਾਰੇ, ਸਾਰਿਆਂ ਨੂੰ ਪਤਾ ਨਾ ਆਪਾਂ ਨੂੰ ਇੱਕ ਦਿਨ ਮਰ ਜਾਣਾ, ਪਰ ਫਿਰ ਵੀ ਮਨ ਮੰਨਦਾ ਥੋੜ੍ਹਾ ਹੈ, ਛੱਡਦਾ ਥੋੜ੍ਹਾ ਕਰਤੂਤਾਂ, ਕਿੱਥੇ ਮੰਨਦਾ। ਤੇ ਬਾਬਾ ਜੀ ਉਹੀ ਸਮਝਾ ਰਹੇ ਆ, ਕਹਿੰਦੇ ਜੇ ਜਾਣਾ ਮਰ ਜਾਈਐ ਘੁੰਮ ਨਾ ਆਈਐ, ਝੂਠੀ ਦੁਨੀਆ ਲਗ ਨਾ ਆਪ ਵਜਾਈਏ। ਤੇ ਝੂਠੀ ਦੁਨੀਆ ਦੇ ਨਾਲ ਪ੍ਰੀਤ ਪਾ ਕੇ ਕਿਉਂ ਤੂੰ ਆਪਣਾ ਆਪ ਗਵਾਈ ਜਾਂਦਾ, ਆਪਣੇ ਆਪ ਖਵਾਰ ਹੋਈ ਜਾਂਦਾ, ਕਿਉਂਕਿ ਸਾਰੀ ਦੁਨੀਆ ਝੂਠੀ ਹੈ। ਜਿਹੜੇ ਪਰਿਵਾਰ ਲਈ ਤੂੰ ਠੱਗੀਆਂ ਮਾਰੀ ਜਾਂਦਾ, ਇਹ ਸਾਰਾ ਨਾਸਵੰਤ ਹੈ, ਇਹ ਝੂਠ ਹੈ। ਬਾਣੀ ਦੇ ਵਿੱਚ ਆਉਂਦਾ, ਕਹਿੰਦਾ ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ, ਕੂੜ ਕੂੜੇ ਨੇਹੁ ਲੱਗਾ ਵਿਸਰਿਆ ਕਰਤਾਰ। ਕਿਸ ਨਾਲ ਕੀਚੇ ਦੋਸਤੀ ਸਭ ਜੱਗ ਚੱਲਣ ਹਾਰ। ਭਲਿਆ ਕਿਹਦੇ ਨਾਲ ਦੋਸਤੀ ਕਰੀ ਜਾਂਦਾ, ਇਹ ਸਾਰਾ ਨਾਸਵੰਤ ਆ, ਇੱਥੇ ਕੁਛ ਨਹੀਂ ਰਹਿਣਾ। ਤਾਂ ਕਰਕੇ ਸ਼ੇਖ ਫਰੀਦ ਜੀ ਕਹਿੰਦੇ ਉਹਦੀ ਯਾਦ ਵਿੱਚ ਜੁੜ, ਉਹਦੇ ਬਿਨਾਂ ਹੋਰ ਕੁਛ ਨਹੀਂ ਹੈ, ਕੁਛ ਨਹੀਂ ਪੱਲੇ ਪੈਣਾ। ਤੇ ਅੱਗੇ ਬਾਬਾ ਜੀ ਕਹਿੰਦੇ ਆ, ਕਹਿੰਦੇ ਜੇ ਤੈਨੂੰ ਪਤਾ ਵੀ ਆਪਾਂ ਮਰ ਜਾਣਾ ਤੇ ਫਿਰ ਆਉਣਾ ਨਹੀਂ ਹੈ, ਮਿੱਟੀ ਇਹ ਸਰੀਰ ਨੇ ਬਣ ਜਾਣਾ, ਤੇ ਫਿਰ ਇਹ ਵਕਤ ਨਾ ਨਾ ਲੰਘਾ, ਹੈ ਨਹੀਂ ਵਕਤ ਨਾ ਲੰਘਾ। ਬਾਬਾ ਜੀ ਕਹਿੰਦੇ ਜੋ ਗੁਰ ਦੱਸੇ ਵਾਟ ਮੁਰੀਦਾ ਜੋਲੀਏ। ਕਹਿੰਦਾ ਜੋ ਵਾਟ ਦਾ ਮਤਲਬ ਰਸਤਾ, ਗੁਰੂ ਜਿਹੜਾ ਰਸਤਾ ਦੱਸਦਾ ਨਾ, ਉਸ ਰਸਤੇ ਤੇ ਮੁਰੀਦਾਂ ਦੇ ਵਾਂਗ ਚੱਲਣਾ ਚਾਹੀਦਾ ਹੈ। ਜਿਹਨੂੰ ਆਪਾਂ ਪੜ੍ਹਦੇ ਹਾਂ ਨਾ ਬਾਣੀ 'ਚ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਕਹਿੰਦਾ ਨਾ ਉਸ ਰਸਤੇ ਤੇ ਚੱਲ ਤੇ ਤੇਰੇ ਜ਼ਿੰਦਗੀ ਦੀ ਕਥਾ ਨਿਰਾਲੀ ਹੋ ਜਾਏਗੀ। ਭਲਿਓ ਇਹ ਜਿਹੜਾ ਵਕਤ ਆ ਨਾ, ਸਾਰੀ ਬਾਣੀ ਸਾਨੂੰ ਇਹ ਉਪਦੇਸ਼ ਦਿੰਦੀ ਹੈ ਵੀ ਜਿਹੜਾ ਤੂੰ ਸਰੀਰ ਨਾਲ ਲੈ ਕੇ ਆਇਆ ਨਾ, ਇੱਕ ਦਿਨ ਸਰੀਰ ਨੇ ਵੀ ਤੇਰਾ ਸਾਥ ਨਹੀਂ ਦੇਣਾ।
ਤੇ ਮੈਂ ਅੱਗੇ ਵੀ ਤੁਹਾਡੇ ਚਰਨਾਂ 'ਚ ਬੇਨਤੀਆਂ ਕਰਦਾ ਰਹਿਣਾ। ਮੈਂ ਬਸ 10-15 ਮਿੰਟਾਂ ਦੇ ਲਈ ਸਮੇਂ 'ਚੋਂ ਸਮਾਂ ਕੱਢਦਾ ਹੁੰਨਾ, ਕਿਉਂਕਿ ਮੈਂ ਪਹਿਲਾਂ ਗੱਲ ਕਹੀ ਸੀ ਕਿ ਬਾਣੀ ਆਪਾਂ ਜਿੰਨੀ ਪੜ੍ਹਾਂਗੇ ਨਾ, ਉਨਾ ਹੀ ਸਵਾਦ ਆਉਂਦਾ। ਬਾਣੀ ਤੁਸੀਂ ਪੜ੍ਹੀ ਜਾਓਗੇ, ਉਹਦੇ ਅਰਥਾਂ ਤੇ ਵਿਚਾਰ ਕਰੋਗੇ ਨਾ, ਸੱਚ ਕਰਕੇ ਜਾਣਿਓ ਭਲਿਓ, ਜਿਹੜਾ ਉਹਦਾ ਸਵਾਦ ਆ ਨਾ, ਉਹ ਹੋਰ ਕਿਤੇ ਸਵਾਦ ਨਹੀਂ ਹੈ। ਤੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਅੱਜ ਆਪਾਂ ਸਾਰੇ ਫਾਰਮੈਲਟੀਆਂ ਦੇ ਵਿੱਚ ਲੱਗੇ ਹੋਏ ਆ, ਫਾਰਮੈਲਟੀਆਂ ਨੂੰ ਨਾ ਪੂਰਾ ਕਰੀਏ। ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਠੀਕ ਹੈ ਨਾ? ਗੁਰੂ ਦੇ ਮਿੱਤਰ ਬਣ ਕੇ ਗੁਰੂ ਦੇ ਦੱਸੇ ਹੋਏ ਰਾਹ ਤੇ ਚੱਲੀਏ, ਸਾਡੀ ਜ਼ਿੰਦਗੀ ਦੀ ਕਥਾ ਇਹ ਨਿਰਾਲੀ ਹੋ ਜਾਏਗੀ। ਤੇ ਅੱਜ ਇੰਨੀਆਂ ਕੁ ਮੇਰੀਆਂ ਇਹ ਬੇਨਤੀਆਂ ਸੀ। ਮੈਂ ਤੁਹਾਡੇ ਤੇ ਆਸ ਕਰਦਾ ਕਿ ਤੁਸੀਂ ਇਹਨਾਂ ਨੂੰ ਪਸੰਦ ਕਰੋਗੇ। ਗੁਰਬਾਣੀ ਦੇ ਵਿਚਾਰਾਂ ਹੋਈਆਂ ਜਿਹੜੀਆਂ ਗਲਤੀਆਂ, ਉਹ ਮੇਰੀਆਂ ਆਪਣੀਆਂ, ਉਹਨਾਂ ਨੂੰ ਛੱਡ ਦਿਓ। ਤੁਸੀਂ ਆਪ ਬਖਸ਼ਣ ਯੋਗ ਆ, ਕਿਰਪਾ ਕਰਕੇ ਬਖਸ਼ਣਾ। ਮੇਰੀ ਇੱਕ ਬੇਨਤੀ ਹੈ ਤੁਹਾਡੇ ਚਰਨਾਂ 'ਚ, ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਮੇਰਾ ਹੌਸਲਾ ਬਣਿਆ ਰਹੇ, ਮੈਂ ਤੁਹਾਡੇ ਅੱਗੇ ਹੋਰ ਇਹੋ ਜਿਹੀਆਂ ਵੀਡੀਓ ਲੈ ਕੇ।